ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਅਤੇ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ Bhagwant Mann ਨੇ ਰੋਡ ਸ਼ੋਅ ਕੱਢਿਆ ਹੈ। ਇਸ ਦੌਰਾਨ cm mann ਨੇ ਜਿੱਥੇ ਦੋ ਸਾਲ ਦੀਆਂ ਪ੍ਰਾਪਤੀਆਂ ਗਿਣਾਈਆਂ, ਉੱਥੇ ਹੀ ਵਿਰੋਧੀ ਧਿਰਾਂ ਨੂੰ ਵੀ ਕੋਸਿਆ। ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ Punjab ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ।
ਔਰ ਆਪਾਂ Punjab ਨੂੰ ਸਿਰਫ ਦੋ ਸਾਲਾਂ ਦੇ ਵਿੱਚ ਪਟੜੀ ਤੇ ਚੜਾ ਰੱਖਿਆ ਹੈ। ਹੁਣ ਇਹਦੇ ਰੰਗ, Punjab ਦੇ ਰੰਗਲੇ Punjab ਦੇ ਰੰਗ ਭਰਨੇ ਬਾਕੀ ਹੈ। ਰੰਗ ਹੁਣ ਹੌਲੀ ਹੌਲੀ ਨਜ਼ਰ ਵੀ ਆਉਣ ਲੱਗ ਗਏ। ਤਰਤਾਲੀ ਹਜ਼ਾਰ ਸਰਕਾਰੀਆਂ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਦੋ ਸਾਲਾਂ 'ਚ ਵੀਰੋ। ਇੱਥੇ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਨੂੰ, ਦੋਸਤ ਨੂੰ ਜਾਂ ਕਿਸੇ ਦੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਣੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ ਲੱਗਿਆ ਹੋਵੇ ਜਾਂ ਕਿ ਉਹਨੂੰ ਕੋਈ ਐਮਐਲਏ ਦੀ ਕੋਈ ਸਿਫਾਰਿਸ਼ ਲਵਾਉਣੀ ਪੈ ਗਈ ਹੋਵੇ। ਜਿੰਨੇ ਵੱਧ ਨੰਬਰ ਆਉਂਦੇ ਆ, ਓਨਾ ਛੇਤੀ ਚਿੱਠੀ ਆਉਂਦੀ ਹੈ ਕਿ ਆ ਜਾ ਭਾਈ, Punjab ਸਰਕਾਰ ਦੇ ਕੁਰਸੀਆਂ ਵੱਡੀਆਂ ਵੱਡੀਆਂ ਤੇਰਾ ਇੰਤਜ਼ਾਰ ਕਰ ਰਹੀਆਂ ਨੇ। ਤੇ ਨਾਲ ਬਿਜਲੀ, ਨੱਬੇ ਪਰਸੈਂਟ ਬਿਜਲੀ ਦਾ ਬਿੱਲ ਲੋਕਾਂ 'ਚ ਜ਼ੀਰੋ ਹੈ। ਖੇਤਾਂ ਨੂੰ ਬਿਜਲੀ ਦਿਨੇ ਵੀ ਆਮ ਹੈ, ਰਾਤ ਨੂੰ ਜਦੋਂ ਮਰਜ਼ੀ ਜਾ ਕੇ ਸੁੱਚ ਦੱਬੋ ਸਟਾਰਟਰ ਦੀ, ਤੁਹਾਡਾ ਟਿਊਬਵੈਲ ਔਨ ਹੋ ਜਾਂਦਾ ਹੈ। ਨਹਿਰੀ ਪਾਣੀ, ਨਹਿਰੀ ਪਾਣੀ ਜਿਹੜਾ ਉਹ ਪਹੁੰਚਾ ਰਹੇ ਆ ਕੱਸੀਆਂ ਖਾਲਾਂ ਰਾਹੀਂ, ਪੁਰਾਣੇ ਜਿਹੜੇ ਬੰਦ ਹੋ ਗਏ ਸੀ, ਤੇ ਨਹਿਰੀ ਪਾਣੀ 'ਚ ਤੱਤ ਬਹੁਤ ਹੁੰਦੇ ਆ, ਉਹਦੇ ਨਾਲ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਵੀਰੋ, ਕੋਈ ਵੀ ਇਹੋ ਜਿਹਾ ਵਰਗ ਨਹੀਂ ਅਸੀਂ ਛੱਡਿਆ ਜਿਹਨੂੰ ਫਾਇਦਾ ਨਾ ਮਿਲਦਾ ਹੋਵੇ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਉਹ ਵੀ ਫ੍ਰੀ। ਤੇ ਨਾਲ ਨਾਲ ਆਪਾਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ। ਨਹੀਂ ਸਰਕਾਰ ਵੇਚਦੀ ਹੁੰਦੀ ਹੈ ਕਿ ਇਹ ਤਾਂ ਘਾਟੇ 'ਚ ਹੈ ਜੀ, ਇਹਨੂੰ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਸੋ ਵੀਰੋ, ਆਪਾਂ ਅੱਗੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਿੰਨੇ ਆ। ਆਪਾਂ Punjab ਦੇ ਵਿੱਚ ਜਿੰਨੇ ਵੀ ਬਸ਼ਿੰਦੇ ਨੇ, Punjab ਦੇ ਨਾਗਰਿਕ ਨੇ, ਉਹਨਾਂ ਨੂੰ ਇੱਜ਼ਤ ਮਾਣ ਦੀ ਜ਼ਿੰਦਗੀ ਜਿਹੜੀ ਹੈ ਉਹ ਪ੍ਰੋਵਾਈਡ ਕਰਾਈ ਜਾਂਦੀ ਹੈ। ਐਸਐਸਐਫ ਤੁਸੀਂ ਸੜਕਾਂ ਤੇ ਦੇਖਦੇ ਹੋਵੋਗੇ, ਸੜਕ ਸੁਰੱਖਿਆ, ਸੜਕ ਸੁਰੱਖਿਆ। ਮੈਂ ਭੈਣ ਜੀ ਨੰਬਰ ਦੇ ਦਿਓ, ਅਸੀਂ ਤੁਹਾਡੇ ਨਾਲ ਗੱਲ ਕਰ ਲਾਂਗੇ। ਸੜਕ ਸੁਰੱਖਿਆ ਹਫਤਾ, ਪਹਿਲਾਂ ਇਕੱਲਾ ਹਫਤਾ ਮਨਾਉਂਦੇ ਹੁੰਦੇ ਸੀ। ਕਿਉਂ ਹਫਤਾ ਕਿਉਂ ਬਈ? ਅਸੀਂ ਚੌਵੀ ਘੰਟੇ ਸੜਕਾਂ ਤੇ ਸੁਰੱਖਿਆ ਦੇ ਰਹੇ ਹਾਂ। ਮੇਰੇ ਕੋਲੇ ਤਿੰਨ ਮਹੀਨਿਆਂ ਦਾ ਰਿਕਾਰਡ ਆਇਆ ਉਹਨਾਂ ਦਾ, ਇੱਕ ਫਰਵਰੀ ਤੋਂ ਲੈ ਕੇ ਤੇ ਮਾਰਚ, ਅਪ੍ਰੈਲ, ਮਈ ਤੱਕ। ਪਿਛਲੇ ਸਾਲ ਮਾਰਚ, ਅਪ੍ਰੈਲ, ਮਈ ਤੱਕ ਪੰਦਰਾਂ ਸੌ ਤੋਂ ਵੱਧ ਬੰਦਿਆਂ ਦੀ ਮੌਤ ਹੋਈ ਸੀ ਸੜਕ ਤੇ। ਇਸ ਵਾਰ ਐਸਐਸਐਫ ਕਿਉਂਕਿ ਪਹਿਲਾਂ ਪਹੁੰਚ ਜਾਂਦੀ ਹੈ, ਉਹਨਾਂ ਕੋਲੇ ਸਾਰੀਆਂ ਦਵਾਈਆਂ ਨੇ, ਉਹਨਾਂ ਕੋਲੇ ਪੱਟੀਆਂ ਨੇ, ਡਿਟੋਲ ਹੈ, ਉਹਨਾਂ ਕੋਲੇ ਗੈਸ ਕਟਰ ਨੇ, ਕੋਈ ਰੱਬ ਨਾ ਕਰੇ ਐਕਸੀਡੈਂਟ ਹੋਵੇ ਤੇ ਕੱਟ ਕੇ ਤਾਕੀ ਵਗੈਰਾ ਬੰਦਾ ਛੇਤੀ ਕੱਢ ਕੇ ਨਾਲ ਦੀ ਨਾਲ ਹਸਪਤਾਲ ਪਹੁੰਚਾਈਏ। ਇਸ ਵਾਰ ਸਿਰਫ ਦੋ ਸੌ ਉਣੰਜਾ ਮੌਤਾਂ ਨੇ ਵੀਰੋ, ਸਾਢੇ ਬਾਰਾਂ ਸੌ ਬੰਦੇ ਦੀ ਜਾਨ ਬਚਾ ਲਈ ਐਸਐਸਐਫ ਨੇ। ਤੇ ਸੜਕਾਂ ਤੇ ਐਕਸੀਡੈਂਟ ਘਟ ਘਟ ਗਏ। ਤੇ ਨਾਲ ਅਠਾਰਾਂ ਲੱਖ ਰੁਪਏ ਦਾ ਜਿਹੜਾ ਸਮਾਨ ਗੱਡੀਆਂ 'ਚ ਪਿਆ ਹੁੰਦਾ ਐਕਸੀਡੈਂਟ 'ਚ, ਕਿਸੇ ਦੇ ਕੜਾ ਪਾਇਆ ਹੋਇਆ ਹੈ, ਕਿਸੇ ਕੋਲੇ ਕੈਸ਼ ਹੈ ਜਾਂ ਕਿਸੇ ਕੋਲੇ ਕੋਈ ਹੋਰ ਕੀਮਤੀ ਚੀਜ਼ ਹੈ, ਸਾਢੇ ਅਠਾਰਾਂ ਲੱਖ ਰੁਪਈਆ ਉਹਦਾ ਵਾਪਸ ਕੀਤਾ ਉਹਦੇ ਵਾਰਸਾਂ ਨੂੰ ਕਿ ਭਾਈ ਤੁਹਾਡੀ ਗੱਡੀ ਦੇ ਵਿੱਚੋਂ ਇਹ ਲੱਭਿਆ, ਪਹਿਲਾਂ ਕੋਈ ਹੋਰ ਹੀ ਲੈ ਜਾਂਦਾ ਹੁੰਦਾ ਸੀ। ਸੋ ਵੀਰੋ, ਮੈਂ ਪੈਸੇ ਤਾਂ ਕਮਾਉਣੇ ਨਹੀਂ, ਮੈਂ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦਾ, ਮੈਂ ਕਮਾਉਣੀ ਆ ਹੁਣ ਤਾਂ ਇੱਜ਼ਤ ਹੀ ਕਮਾਉਣੀ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ਦੀ ਇਹਦੇ ਤੋਂ ਘਟਾਈ ਨਾ, ਭਾਵੇਂ ਵਧਾਈ ਨਾ, ਪਰ ਇੰਨੀ ਕੁ ਰਹਿਣ ਦੀਂ ਕਿ ਲੋਕਾਂ ਦੇ ਕੰਮ ਆਉਂਦੇ ਰਹੀਏ। ਮੇਰੇ ਦਸਤਖਤ ਕਰਨ ਨਾਲ, ਮੇਰੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹੇ। ਅਸੀਂ ਲੋਕਾਂ ਨੂੰ ਡਰਾਉਂਦੇ ਨਹੀਂ, ਨਾ ਹੀ ਫੈਕਟਰੀਆਂ ਵਾਲਿਆਂ ਤੋਂ ਹਿੱਸੇ ਮੰਗਦੇ ਹਾਂ, ਨਾ ਹੀ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਜਿਹਦੇ ਨਾਲ Punjab ਦਾ ਨੁਕਸਾਨ ਹੁੰਦਾ ਹੋਵੇ। ਕਹਿੰਦੇ Bhagwant Mann, ਮੈਂ ਕਿਹਾ ਜੀ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਇਨ ਆ ਇੱਕ ਹੋਰ ਹੈ ਉਹ ਬਿੱਟੂ, ਉਹ ਸਰਕਾਰੀ ਘਰ 'ਚ ਹੀ ਰਹੀ ਗਿਆ ਦਸ ਸਾਲ, ਹੁਣ ਜੁਰਮਾਨਾ ਲਿਆ ਉਹ ਤੋਂ ਵੀ ਇੱਕ ਕਰੋੜ ਚੁਰਾਸੀ ਲੱਖ ਜਮ੍ਹਾਂ ਕਰਾ, ਤੂੰ ਸਰਕਾਰੀ ਘਰ 'ਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ? ਦੇਖੋ ਜੀ, ਆਪਾਂ ਨੇ ਕਹਿਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀਂ। ਉਹ ਹੁਣ ਕਹਿੰਦਾ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ 'ਚ ਰਹਿਣਾ, ਮੈਂ ਗੱਦੇ ਤੇ ਸੌਣਾ। ਉਹ ਮੈਂ ਕਿਹਾ ਇੱਥੇ ਫੁੱਟਪਾਥ ਵਾਲਿਆਂ ਦੀ ਜ਼ਿੰਦਗੀ ਦੇਖੀ ਹੈ ਕਦੇ, ਗੱਦੇ ਤੇ ਸੌਣਾ? ਸੋ ਵੀਰੋ, ਇਹਨਾਂ ਸਾਰਿਆਂ ਨੂੰ ਕੁਛ ਨਹੀਂ, ਇਹਨਾਂ ਨੇ ਆਪਦੀਆਂ ਪਾਰਟੀਆਂ ਬਦਲੀਆਂ ਨੇ, ਜਿੱਧਰੋਂ ਮੌਕਾ ਮਿਲਦਾ ਉਧਰ ਹੀ ਹੋ ਜਾਂਦੇ ਨੇ। ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਕੋਈ ਸਟੈਂਡ ਨਹੀਂ ਹੁੰਦਾ ਉਹਦੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਹੀ ਖੜ ਜਾਂਦਾ ਉਹ, ਕਿਉਂਕਿ ਦੋਨੇ ਪਾਸੇ ਢੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ। ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ।